ਮੇਰਾ ਨਾਮ ਜਸਪ੍ਰੀਤ ਕੌਰ ਹੈ। ਅੱਜ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾਵਾਂ ਲਈ ਜੋ ਕਿ ਪੜਾਅ ਦਰ ਪੜਾਅ ਅੱਗੇ ਵਧ ਰਿਹਾ ਹੈ ਤੇ ਅੱਜ ਜਿੱਥੇ ਅਸੀਂ ਪਹਿਲਾਂ ਸੇਵਾਵਾਂ ਕੀਤੀਆਂ ਨੇ, ਜਿਹਦੇ ਵਿੱਚ ਘਰ ਘਰ ਰਾਸ਼ਨ ਪਹੁੰਚਾਉਣ ਦੀ ਜਾਂ ਹੋਰ ਲੋੜੀਂਦਾ ਸਮਾਨ ਪਹੁੰਚਾਉਣ ਦੀ ਸੇਵਾ ਕੀਤੀ ਗਈ ਹੈ, ਘਰਾਂ ਦੇ ਸਰਵੇ ਕੀਤੇ ਗਏ ਨੇ, 18 ਦੁਧਾਰੂ ਪਸ਼ੂ ਦਿੱਤੇ ਗਏ ਨੇ, ਉਸ ਤੋਂ ਇਲਾਵਾ 370 ਬੱਚਿਆਂ ਦੀਆਂ ਫੀਸਾਂ ਦਿੱਤੀਆਂ ਗਈਆਂ ਨੇ ਤੇ ਅੱਜ 1000 ਕਿਸਾਨਾਂ ਨੂੰ ਤਕਰੀਬਨ 1.5 ਕਰੋੜ ਦੀ ਰਾਸ਼ੀ ਜਿਹੜੀ ਹੈ ਉਹ ਸਹਾਇਤਾ ਰੂਪ ਵਿੱਚ ਦਿੱਤੀ ਗਈ ਹੈ, ਤਾਂ ਕਿ ਉਹ ਸਮੇਂ ਸਿਰ ਆਪਣੀ ਬਿਜਾਈ ਕਰਕੇ ਆਪਣੀ ਜਿਹੜੀ ਆਮਦਨ ਹੈ ਉਹਨੂੰ ਫਿਰ ਤੋਂ ਦੁਬਾਰਾ ਤੋਂ ਸ਼ੁਰੂ ਕਰ ਸਕਣ। ਇਸ ਤੋਂ ਇਲਾਵਾ ਜਿੱਥੇ ਕਿ ਫਿਰੋਜ਼ਪੁਰ ਦੇ ਵਿੱਚ ਸੇਵਾਵਾਂ ਜਾਰੀ ਨੇ, ਉੱਥੇ ਹੀ ਨਾਲ ਦੀ ਨਾਲ ਅੰਮ੍ਰਿਤਸਰ ਦੇ ਜਿਹੜੇ ਪਿੰਡਾਂ ਦੀ ਸੇਵਾ ਲਈ ਗਈ ਹੈ, ਉੱਥੇ ਵੀ ਨਾਲ ਦੀ ਨਾਲ ਸੇਵਾਵਾਂ ਜਾਰੀ ਨੇ। ਉੱਥੇ ਪਿਛਲੇ ਦਿਨੀਂ ਡੀਜ਼ਲ 8500 ਲੀਟਰ ਜਿਹੜੇ ਡੀਜ਼ਲ ਦੀ ਵੰਡ ਕੀਤੀ ਗਈ ਹੈ ਤੇ ਉੱਥੇ ਹੁਣ ਨਾਲ ਦੀ ਨਾਲ ਬੱਚਿਆਂ ਦੇ ਲਈ ਪੜ੍ਹਾਈਆਂ ਤੇ ਜੋ ਕਿਸਾਨਾਂ ਦੇ ਲਈ ਬੀਜ ਅਤੇ ਡੀਏਪੀ ਦਾ ਜਿਹੜਾ ਪ੍ਰਬੰਧ ਹੈ ਉਹ ਵੀ ਜਿਹੜਾ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀਂ ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਕਿ ਪਹਿਲਾਂ ਲੋੜੀਂਦਾ ਸਮਾਨ, ਉਸ ਦੇ ਨਾਲ ਨਾਲ ਪਸ਼ੂਆਂ ਦਾ ਚਾਰਾ, 18 ਦੁਧਾਰੂ ਪਸ਼ੂ ਅਤੇ 370 ਬੱਚਿਆਂ ਦੀਆਂ ਫੀਸਾਂ ਪਹਿਲੇ ਪੜਾਅ ਦੇ ਵਿੱਚ ਤੇ ਅੱਜ ਕਿਸਾਨਾਂ ਦੀ ਮਦਦ ਦੇ ਲਈ ਪਹਿਲੇ ਪੜਾਅ ਦੇ ਵਿੱਚ 1000 ਕਿਸਾਨਾਂ ਨੂੰ ਸਹਾਇਤਾ ਰਾਸ਼ੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ ਜੀ। ਕੁੱਲ 12 ਪਿੰਡਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲਈ ਗਈ ਹੈ ਜੀ।
ਮੇਰਾ ਨਾਮ ਤਜਿੰਦਰ ਸਿੰਘ ਹੈ ਜੀ। ਅਸੀਂ ਦਿੱਲੀ ਤੋਂ ਸੁਖਮਨੀ ਇੰਡਸਟਰੀਅਲ ਐਸੋਸੀਏਸ਼ਨ ਬਵਾਨਾ। ਸਾਡੀ ਇੰਡਸਟਰੀਅਲ ਐਸੋਸੀਏਸ਼ਨ ਹੈ। ਇੰਡਸਟਰੀ ਦਾ ਕਿਸੇ ਵੀ ਸੇਵਾ ਨਾਲ ਜੁੜਨਾ ਆਪਣੇ ਆਪ ਵਿੱਚ ਇੱਕ ਅਚੰਭਿਤ ਕਰਨ ਵਾਲੀ ਗੱਲ ਸੀਗੀ। ਮੇਨ ਮੀਡੀਆ ਚੁੱਪ ਸੀਗਾ punjab ਦੇ ਹੜ੍ਹਾਂ ਨੂੰ ਲੈ ਕੇ, YouTube ਦੇ ਰਾਹੀਂ ਪਤਾ ਲੱਗਦਾ ਸੀਗਾ। ਐਜੂਕੇਟ punjab ਜਿਹੜਾ ਬੱਚਿਆਂ ਦੀ ਪੜ੍ਹਾਈ ਨਾਲ ਜੁੜਿਆ ਹੈ, ਉਹ ਗਰਾਊਂਡ ਜ਼ੀਰੋ ਤੇ ਜਾ ਕੇ ਸੇਵਾ ਕਰ ਰਿਹਾ ਸੀ। ਬਾਬਾ ਵੀਰ ਜੀ ਨੂੰ ਅਸੀਂ ਖੁਦ ਦੇਖਦੇ ਸੀਗੇ। ਤਾਂਘ ਉੱਠੀ ਕਿ ਉਹ punjab ਜਿਹੜਾ ਕਿਸੇ ਦੇ ਅੱਗੇ ਵੀ ਕੋਈ ਵੀ ਪ੍ਰੋਬਲਮ ਆਵੇ ਤੇ ਹਮੇਸ਼ਾ ਖੜ੍ਹਾ ਹੋ ਜਾਂਦਾ ਹੈ। ਹਮੇਸ਼ਾ ਸਾਨੂੰ ਪਗੜੀਆਂ ਜਾਂ ਪੰਜਾਬੀ ਨਜ਼ਰ ਆ ਜਾਂਦੇ ਨੇ, ਭਾਵੇਂ ਹੜ੍ਹ ਹੋਵੇ, ਭਾਵੇਂ ਭੂਚਾਲ, ਭਾਵੇਂ ਕੁਛ ਹੋਵੇ। ਤੇ ਅਸੀਂ ਵੀ ਇੱਕ ਹੁੰਗਾਰਾ ਭਰਿਆ ਕਿ ਅਸੀਂ ਵੀ ਜਾ ਕੇ ਸੇਵਾ ਵਿੱਚ ਹਿੱਸਾ ਪਾਈਏ। ਮੇਰੀ ਟੀਮ ਜਿਹੜੀ 4 ਦਿਨ ਪਹਿਲਾਂ ਇੱਥੇ ਗਰਾਊਂਡ ਜ਼ੀਰੋ ਤੇ ਆ ਕੇ ਸੇਵਾ ਕਰਕੇ ਗਈ। ਅੱਜ ਚੈੱਕ ਵਿਤਰਨ ਸਮਾਰੋਹ ਸੀਗਾ। ਅਸੀਂ ਆਪਣੇ ਵੱਲੋਂ 120 ਏਕੜ ਦੀ ਜ਼ਮੀਨ ਦਾ ਰੱਖ ਰਖਾਵ ਲਿੱਤਾ ਤੇ 250 ਬੋਰੀਆਂ ਜਿਹੜੀਆਂ ਨੇ ਉਹ ਫੀਡ ਦੀਆਂ ਦਿੱਤੀਆਂ। ਇੰਡਸਟਰੀਅਲ ਐਸੋਸੀਏਸ਼ਨ ਹੋਣ ਕਰਕੇ ਗੁਰੂ ਸਾਹਿਬ ਦਾ ਹੁਕਮ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੋਇ, ਘਾਲਣਾ ਕਰਕੇ ਜਿਹੜੀ ਕਮਾਈ ਹੈ ਉਹਦੇ ਵਿੱਚੋਂ ਜਿਹੜਾ ਦਸਵੰਧ ਕੱਢੇਗਾ ਉਹ ਅਪਰੂਵ ਹੋਏਗਾ। ਮੇਰੇ ਜਿੰਨੇ ਵੀ ਜਿਹੜੇ ਵੀਰ ਜਿਨ੍ਹਾਂ ਨੇ ਸਾਨੂੰ ਦਸਵੰਧ ਦਿੱਤਾ, ਉਹਨਾਂ ਦਾ ਧੰਨਵਾਦ, ਮੀਡੀਆ ਦਾ ਧੰਨਵਾਦ ਤੇ ਐਜੂਕੇਟ punjab ਪ੍ਰੋਜੈਕਟ ਜਿਹੜਾ ਗਰਾਊਂਡ ਜ਼ੀਰੋ ਤੇ ਕੇਵਲ ਪੜ੍ਹਾਈ ਨਹੀਂ, ਕੇਵਲ ਪਨੀਰੀ ਨਹੀਂ ਸਾਫ਼ ਕਰ ਰਿਹਾ, ਉਹ ਮੁੜ ਸੁਰਜੀਵ ਕਰ ਰਿਹਾ punjab ਨੂੰ, ਤੇ ਉਹਨਾਂ ਦਾ ਧੰਨਵਾਦ। ਤੇ ਅਸੀਂ ਇਹੀਓ ਹੀ ਚਾਹਾਂਗੇ, ਗੁਰੂ ਮਿਹਰ ਕਰੇ, ਅਸੀਂ ਇਹਨੂੰ ਕਦੀ ਵੀ ਮਦਦ ਨਹੀਂ ਕਹਿ ਸਕਦੇ, ਸਾਡੇ ਵੱਲੋਂ ਸੇਵਾ ਹੈ ਔਰ ਇਹ ਸੇਵਾ ਅਸੀਂ ਜਿੰਨੀ ਕੁ ਹੋ ਸਕੇਗੀ ਅੱਗੋਂ ਵੀ ਜਾਰੀ ਰੱਖਾਂਗੇ।
ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ। ਤਕਰੀਬਨ ਪਿਛਲੇ 58 ਸਾਲਾਂ ਤੋਂ ਮੈਂ ਇੰਗਲੈਂਡ ਦੀ ਧਰਤੀ ਤੇ ਦੁਨੀਆ ਸਾਰੀ ਫੇਰ ਲਿੱਤੀ ਤੇ ਗੁਰੂ ਸਾਹਿਬ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਪਿਛਲੇ 15 ਸਾਲਾਂ ਤੋਂ ਦਾਸ ਇਹ ਐਜੂਕੇਟ ਪੰਜਾਬ ਪ੍ਰੋਜੈਕਟ, ਜਿਹੜਾ ਕਿ ਮੈਨੂੰ ਭਾਈ ਸਾਹਿਬ ਭਾਈ ਜਸਬੀਰ ਸਿੰਘ ਖਾਲਸਾ ਖੰਨੇ ਵਾਲਿਆਂ ਨੇ ਥਾਪੜਾ ਦੇ ਕੇ ਆਰੰਭ ਕੀਤਾ ਸੀਗਾ, ਪਰ ਉਹ 28 ਦਿਨ ਬਾਅਦ ਆਪ ਚਲੇ ਗਏ। ਸੋ ਇਹ ਸੇਵਾ ਮੇਰੀ ਝੋਲੀ ਪਾ ਗਏ ਔਰ ਉਹ ਉਹਨਾਂ ਦੇ ਬਚਨ ਹੀ ਸੀਗੇ, ਕਲਾ ਵਰਤੇਗੀ, ਔਰ ਇਹ ਕਲਾ ਹੀ ਵਰਤ ਰਹੀ ਹੈ, ਜਿੱਥੇ ਅਸੀਂ ਅੱਜ ਸੱਤ ਫ੍ਰੀ ਸਕੂਲ ਚਲਾ ਰਹੇ ਹਾਂ ਔਰ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਵੱਡੀ ਵੱਡੀ ਕੁਰਸੀਆਂ ਤੇ ਬਿਠਾਈਏ ਤੇ ਥੋੜ੍ਹਾ ਜਿਹਾ ਪਰਮਾਤਮਾ ਨਾਲ ਵੀ ਜੋੜੀਏ। ਸੋ ਇਹ ਬੱਚਿਆਂ ਦਾ ਦਾਦਾ ਨਾਨਾ ਬਣ ਕੇ ਮੈਂ ਪੰਜਾਬ ਦੇ ਵਿਚਕਾਰ ਪਿਛਲੇ 15 ਸਾਲਾਂ 'ਚ 8 ਲੱਖ ਮੀਲ ਮੈਂ ਗੱਡੀ ਚਲਾ ਚੁੱਕਾ ਵਾਂ। ਔਰ ਬੱਚਿਆਂ ਨੂੰ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਕਹਿਣਾ ਬਈ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜ਼ਰੂਰ ਜਾਇਆ ਕਰੋ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਓ। ਜਿਨ੍ਹਾਂ ਬੱਚਿਆਂ ਕੋਲ ਪੈਸੇ ਜੋਗੇ ਪੈਸੇ ਨਹੀਂ ਮਾਤਾ ਪਿਤਾ ਕੋਲ, ਮੈਂ ਬੱਚਿਆਂ ਦੇ ਫਾਰਮ ਭਰਵਾ ਲੈਂਦਾ ਤੇ ਦੁਨੀਆ ਜਾ ਕੇ ਲੋਕਾਂ ਨੂੰ ਕਹਿਣਾ ਬਈ ਹੁਣ ਇਹ ਬੱਚਿਆਂ ਦੀਆਂ ਪੜ੍ਹਾਈਆਂ ਕਰਾਈਏ, ਕਿਉਂਕਿ ਸਮੇਂ ਦੀ ਲੋੜ ਹੈ ਵਿੱਦਿਆ ਦਾ ਲੰਗਰ। ਸੋ ਇਸ ਤਰ੍ਹਾਂ 6000 ਬੱਚਿਆਂ ਦੀ ਫੀਸਾਂ ਬੱਚਿਆਂ ਦੇ ਅਕਾਊਂਟ 'ਚ ਜਾਂਦੀਆਂ ਔਰ ਇੱਦਾਂ ਹੀ ਸੇਵਾ ਕਰਵਾ ਰਹੇ। ਪਰ ਪਿੱਛੇ 22 ਅਗਸਤ ਤੋਂ ਹੜ੍ਹ ਆ ਗਿਆ ਪੰਜਾਬ 'ਚ ਤੇ ਇਹ ਬੜੀ ਵੱਡੀ ਮਾਰ ਫਿਰ ਪੈ ਗਈ। 2023 'ਚ ਵੀ ਆਈ ਸੀ, ਪਰ ਛੋਟੀ ਸੇਵਾ ਉਦੋਂ ਵੀ ਸਾਨੂੰ ਮਿਲ ਗਈ ਸੀ, ਪਰ ਐਤਕੀ ਤਾਂ ਬਹੁਤ ਬੁਰਾ ਹਾਲ ਹੋ ਗਿਆ। ਸੋ 22 ਅਗਸਤ ਤੋਂ ਹੀ ਦਾਸ ਇੱਥੇ ਹੈ ਤੇ ਇਹ ਸੇਵਾ ਗੁਰੂ ਸਾਹਿਬ ਕਰਵਾ ਰਹੇ ਆ। ਇਹਨਾਂ ਲੋਕਾਂ ਦਾ ਬਹੁਤ ਬੁਰਾ ਹਾਲ ਹੋ ਗਿਆ। 8-8 ਫੁੱਟ ਪਾਣੀ ਮੈਂ ਦੇਖਿਆ ਸੀ, ਕਿਸ਼ਤੀਆਂ ਲੈ ਕੇ ਇਹਨਾਂ ਨੂੰ ਜਾ ਕੇ ਲੰਗਰ ਪਹੁੰਚਾਉਂਦੇ ਪਏ ਸੀਗੇ। ਸ਼ੁਰੂ ਸ਼ੁਰੂ ਤੋਂ 2-3 ਹਫ਼ਤੇ ਬਾਅਦ ਪਾਣੀ ਥੱਲੇ ਚਲਾ ਗਿਆ, ਡੰਗਰ ਮਾਰੇ ਗਏ, ਬੱਚੇ ਸਕੂਲਾਂ ਨਹੀਂ ਜਾ ਸਕੇ, ਫੀਸਾਂ ਨਹੀਂ ਮਾਂ ਪਿਓ ਦੇ ਸਕਦੇ, ਸੋ ਅਸੀਂ ਬੱਚਿਆਂ ਦੀ ਫੀਸਾਂ ਦੇਣੀ ਸ਼ੁਰੂ ਕਰਤੀਆਂ। ਹੁਣ ਜਦੋਂ ਪਾਣੀ ਬਿਲਕੁਲ ਸੁੱਕ ਗਿਆ ਤੇ ਇਹਨਾਂ ਦੀ ਅਗਲੀ ਬਿਜਾਈ ਕਰਾਣੀ ਹੈ, ਸੋ ਇਹਨਾਂ ਨੂੰ ਅਸੀਂ 5000 ਰੁਪਇਆ ਏਕੜ ਦੇ ਹਿਸਾਬ ਨਾਲ, 6000 ਏਕੜ ਤਕਰੀਬਨ ਸਾਡੇ ਹੱਥ ਆਈ ਆ। ਅਸੀਂ ਅੱਠ ਪਿੰਡ ਇੱਧਰ ਦੇ ਫਿਰੋਜ਼ਪੁਰ ਦੇ ਲਏ ਆ, ਚਾਰ ਅਜਨਾਲਾ ਦੇ ਲਏ ਆ, ਤੇ ਉਹਦੇ ਅੱਜ ਚੈੱਕ ਵੰਡ ਰਹੇ ਹਾਂ ਅਸੀਂ ਇੱਥੇ, ਤਾਂ ਕਿ ਇਹ ਆਪਣੀ ਮਰਜ਼ੀ ਨਾਲ ਬੀਜ ਖਰੀਦ ਲੈਣ ਤੇ ਆਪਣੇ ਜ਼ਮੀਨ ਦੁਬਾਰਾ ਵਾਹ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣ। ਸੋ ਬੱਚਿਆਂ ਦੀਆਂ ਫੀਸਾਂ ਪਿੱਛੇ 47 ਲੱਖ ਰੁਪਏ ਦੀਆਂ ਅਸੀਂ ਦਿੱਤੀਆਂ ਸੀਗੀਆਂ, ਡੰਗਰ ਦੇ ਦਿੱਤੇ ਸੀਗੇ। ਅੱਜ 1 ਕਰੋੜ ਤੇ 55 ਲੱਖ ਰੁਪਏ ਦੇ ਚੈੱਕ ਵੰਡੇ ਜਾ ਰਹੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ ਔਰ ਮਹਾਰਾਜ ਆਪੇ ਸੇਵਾ ਲਾ ਰਹੇ। ਔਰ ਸਾਰੀ ਦੁਨੀਆ 'ਚ ਮੈਂ ਫਿਰਦਾ ਔਰ ਦੁਨੀਆ ਮੈਨੂੰ ਇਹਨਾਂ ਵਿੱਚ ਮਦਦ ਕਰਦੀ ਹੈ, ਸਹਿਯੋਗ ਦਿੰਦੀ ਹੈ। ਸੋ ਇਹ ਸੇਵਾ ਹੈ, ਪਿਓਰ ਸੇਵਾ ਹੈ, ਇਹ ਬਿਜ਼ਨਸ ਨਹੀਂ ਹੈ। ਸੋ ਮੈਂ ਸਭ ਦਾ ਧੰਨਵਾਦ ਕਰਦਾ ਹੋਇਆ, ਇੱਥੇ ਮੇਰੇ ਵੀਰ ਨਾਲ, ਵੀਰ ਅਮਰੀਕ ਸਿੰਘ ਜੀ ਇੰਗਲੈਂਡ ਤੋਂ, ਤੇ ਜਿਨ੍ਹਾਂ ਨੇ ਕਿ ਮੈਨੂੰ ਆਪਣੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਮੇਰੇ ਰਘਬੀਰ ਸਿੰਘ ਜੀ ਅੱਜ ਸਾਡੇ ਕੋਲ ਵੀ ਪੁੱਜ ਗਏ ਦੁਬਾਰਾ। ਬੜੀ ਕਿਰਪਾ ਹੈ ਇਹ ਮਹਾਰਾਜ ਦੇ ਹੀ, ਬਸ ਉਹ ਵੀਰ ਜੀ ਦੇ ਬਚਨ ਕਲਾ ਵਰਤ ਰਹੀ ਹੈ। ਤੇ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਕਿ ਸਾਰੇ ਕਿਸਾਨ ਵੀਰ ਬੜੇ ਖੁਸ਼ੀ-ਖੁਸ਼ੀ ਚੈੱਕ ਲੈ ਕੇ ਘਰ ਵਾਪਸ ਜਾ ਰਹੇ ਆ। ਔਰ ਇਹਨਾਂ ਦੇ ਘਰਾਂ 'ਚ ਹੋਰ ਵੀ ਜੋ ਕੋਈ ਨੁਕਸਾਨ ਹੋਇਆ, ਅਸੀਂ ਪ੍ਰੋਪਰ ਸਿਸਟਮ ਬਣਾਇਆ ਹੈ, ਇੱਕ ਇੱਕ ਚੀਜ਼ ਦੀ ਲਿਸਟ ਬਣਾਈ ਹੈ ਤੇ ਇਹਨਾਂ ਨੂੰ ਸਭ ਕੁਝ ਅਸੀਂ ਦਿਆਂਗੇ, ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈਣ। ਸੋ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਸੰਸਥਾਵਾਂ, ਸੰਪਰਦਾਵਾਂ ਔਰ ਜੋ ਸਭਾ ਸੁਸਾਇਟੀਆਂ ਨੇ ਜਾਂ ਕੋਈ NGO ਨੇ, ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਇਸ ਸਾਰੇ ਆਪਦਾ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਾਸਤੇ ਕੀਤੀਆਂ ਨੇ।
ਉੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪਹਿਲੇ ਦਿਨ ਤੋਂ ਹੀ ਬਹੁਤ ਵੱਡੀਆਂ ਸੇਵਾਵਾਂ ਜਾਰੀ ਰੱਖੀਆਂ ਗਈਆਂ ਔਰ ਜਿੱਥੇ ਉਹਨਾਂ ਨੇ ਲੰਗਰਾਂ ਦੀ ਸੇਵਾ ਕੀਤੀ, ਹੜ੍ਹ ਪੀੜਤਾਂ ਦੇ ਰੈਸਕਿਊ ਕਰਨ ਦੀ ਸੇਵਾ ਕੀਤੀ, ਘਰਾਂ ਦੀ ਸੇਵਾ ਕੀਤੀ, ਉੱਥੇ ਪਿਛਲੇ ਦਿਨੀ ਤਕਰੀਬਨ 10 ਕੁ ਦਿਨ ਹਾਲ ਹੋਏ ਨੇ ਕਿ 18 ਦੁਧਾਰੂ ਪਸ਼ੂ ਜਿਹੜੇ ਸਨ ਉਹ ਵੀ ਕਿਸਾਨਾਂ ਨੂੰ ਵੰਡੇ, ਕਿਉਂਕਿ ਕਿਸਾਨਾਂ ਦੇ ਪਸ਼ੂ ਜਿਹੜੇ ਸਨ ਉਹ ਹੜ੍ਹ ਦੇ ਪਾਣੀ ਦੇ ਨਾਲ ਹੜ੍ਹ ਖੜ੍ਹ ਚੁੱਕੇ ਸਨ, ਮਰ ਚੁੱਕੇ ਸਨ ਤੇ ਉਹ ਪਸ਼ੂ ਵੰਡੇ ਗਏ। ਔਰ ਅੱਜ ਇੱਕ ਬਹੁਤ ਵੱਡਾ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਫਿਰੋਜ਼ਪੁਰ ਦੇ ਪਿੰਡਾਂ ਵਾਸਤੇ ਉਪਰਾਲਾ ਕੀਤਾ ਹੈ ਕਿ ਤਕਰੀਬਨ 1 ਕਰੋੜ 60 ਲੱਖ ਰੁਪਏ ਦੇ ਚੈੱਕ ਜਿਹੜੇ ਨੇ ਉਹ ਉਹਨਾਂ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਵੰਡੇ ਜਾਣੇ ਨੇ ਜਿਨ੍ਹਾਂ ਦੀ ਫਸਲ ਪਾਣੀ ਦੇ ਨਾਲ ਬਰਬਾਦ ਹੋ ਚੁੱਕੀ ਹੈ। ਉਹ 5000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ 1000 ਕਿਸਾਨ ਪਰਿਵਾਰਾਂ ਨੂੰ ਇਹ ਜਿਹੜੇ ਚੈੱਕ ਨੇ ਇਹ ਤਕਸੀਮ ਅੱਜ ਕੀਤੇ ਜਾਣੇ ਨੇ ਕਿ ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਖੇਤਾਂ ਵਿੱਚ ਜਿਹੜੀ ਚੀਜ਼ ਦੀ ਮਰਜ਼ੀ ਉਹ ਬਿਜਾਈ ਕਰ ਸਕਦੇ ਨੇ। ਉਹ ਕਣਕ ਬੀਜ ਸਕਦੇ ਨੇ, ਉਹ ਪੱਠੇ ਬੀਜ ਸਕਦੇ ਨੇ ਜਾਂ ਕੋਈ ਹੋਰ ਬਿਜਾਈ ਜੋ ਵੀ ਕਰਨੀ ਚਾਹੁੰਦੇ ਨੇ ਉਹ ਕਰ ਸਕਦੇ ਨੇ। ਤੇ ਇਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਜਿਹੜਾ ਸੇਵਾ ਦਾ ਕਾਰਜ ਹੈ ਅੱਜ ਫਿਰੋਜ਼ਪੁਰ ਦੇ ਨਗਰ ਆਰਿਫ ਕੇ ਵਿਖੇ ਸੰਗਤ ਨੂੰ ਇਕੱਠੇ ਕਰਕੇ ਤੇ ਉੱਥੇ ਕੀਤਾ ਜਾ ਰਿਹਾ ਹੈ। ਅਰਦਾਸ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਕਿ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੂੰ ਹਮੇਸ਼ਾ ਚੜ੍ਹਦੀ ਕਲਾ, ਤਰੱਕੀਆਂ ਬਖਸ਼ਿਸ਼ ਕਰਨ, ਪੰਜਾਬ ਵਾਸੀਆਂ ਦੇ ਅਸੀਸ ਤੇ ਮਿਹਰ ਭਰਿਆ ਹੱਥ ਰੱਖਣ, ਪੰਜਾਬ ਉਸੇ ਤਰ੍ਹਾਂ ਹੀ ਪਹਿਲਾਂ ਵਾਂਗ ਤਰੱਕੀ ਕਰਦਾ ਹੋਇਆ ਮੁੜ ਜਿਹੜਾ ਹੈ ਉਹ ਬੁਲੰਦੀਆਂ ਨੂੰ ਛੋਹ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਬਖਸ਼ੀਸ਼ ਸਿੰਘ, ਸਨ ਆਫ ਸ੍ਰੀ ਜੋਗਿੰਦਰ ਸਿੰਘ, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ। ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਐਜੂਕੇਟ punjab ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ। ਸਾਨੂੰ ਕੋਈ ਵੀ ਸਹਾਰਾ ਨਹੀਂ ਰਿਹਾ, ਘਰ ਵੀ ਡਿੱਗ ਪਿਆ, ਫਸਲਾਂ ਵੀ ਖਰਾਬ ਹੋ ਗਈਆਂ ਤੇ ਚਲੋ ਜਿੰਨੀ ਸਾਨੂੰ ਰਾਸ਼ੀ ਮਿਲੀ ਹੈ ਤੇ ਇੰਨਾ ਹੀ ਬਹੁਤ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਕੋਲ 1.5 ਕਿੱਲਾ ਜ਼ਮੀਨ ਹੈ ਜੀ। ਬੱਚੇ ਬਹੁਤ ਖੁਸ਼ ਹੈ ਜੀ, ਜਿੱਥੇ ਸਾਡੇ ਕੋਲ ਨਹੀਂ ਸੀ ਕੁਛ, ਹੁਣ ਚਾਰ ਪੈਸੇ ਆ ਜਾਣਗੇ, ਕੁਛ ਬੱਚਿਆਂ ਦੀਆਂ ਆਸਾਂ ਉਮੀਦਾਂ, ਕੋਈ ਲੀੜਾ ਕੱਪੜਾ ਬਣ ਜੂ ਜਾਂ ਬੀਜ ਖਾਦ ਪਾਵਾਂਗੇ।
ਹੌਲੀ ਸਿੱਝ ਬਿਜਾਈ ਬਜੂਈ ਹੋ ਜਾਣੀ ਵਧੀਆ, ਜਦੋਂ ਬਿਜਾਈ ਹੋ ਗਈ ਫਿਰ ਉਹ ਢੰਗ ਨਾਲ ਕੰਮ ਚੱਲ ਪਊਗਾ।
ਜਦੋਂ ਪਾਣੀ ਆਇਆ ਸੀ ਤੇ ਹੁਣ ਉਤਰਿਆ ਤੇ ਹੁਣ ਜਦੋਂ ਤੱਕ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਸਹਾਇਤਾ ਦੇ ਰਹੇ ਨੇ, ਇਹ ਸਮਾਂ ਕਿਹੋ ਜਿਹਾ ਲੰਘਿਆ ਤੁਹਾਡਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਵਧੀਆ ਸਰੀ ਗਿਆ ਪਸ਼ੂਆਂ ਦਾ ਵੀ, ਚੱਲ ਵਿੱਚੋਂ ਟਾਈਮ ਸਰੀ ਗਿਆ, ਚਾਰਾ ਮਿਲੀ ਗਿਆ ਵਰਲਾ ਵਰਲਾ ਤੇ ਗੁਜ਼ਾਰਾ ਚੱਲੀ ਗਿਆ ਨਾਲ। ਹਾਂਜੀ, ਬੜੀ ਖੁਸ਼ੀ। ਕਹਿੰਦੇ ਅੱਜ ਪਾਪਾ ਤੁਹਾਨੂੰ ਚੈੱਕ ਮਿਲਣਾ, ਪੋਤਰੇ ਵੀ ਕਹਿੰਦੇ ਆ ਤੁਹਾਨੂੰ ਚੈੱਕ ਮਿਲਣਾ, ਜਦੋਂ ਬੈਂਕ 'ਚੋਂ ਤੁਸੀਂ ਪੈਸੇ ਕਢਾ ਕੇ ਲਿਆਂਦੇ ਨਾ, ਸਾਨੂੰ 50-50 ਰੁਪਈਏ ਦੇਣੇ। ਮੈਂ ਕਿਹਾ ਕੋਈ ਨਹੀਂ, 100-100 ਲੈ ਲਿਓ, ਮੈਂ ਕਿਹਾ ਕੋਈ ਗੱਲ ਨਹੀਂ।
ਬੱਚੇ ਖੁਸ਼ ਹੋ ਜਾਂਦੇ?
ਹਾਂਜੀ, ਬੱਚੇ ਖੁਸ਼ ਹੋ ਜਾਣਗੇ।
ਜਾਂਦੇ ਨੇ ਜੀ ਬੱਚੇ?
ਹਾਂਜੀ, ਸਕੂਲ ਜਾਂਦੇ।
ਹੁਣ ਉਹਨਾਂ ਦੀ ਪੜ੍ਹਾਈ ਦਾ, ਸਕੂਲ ਦਾ ਵੀ ਕੋਈ ਰੁਕਾਵਟ ਨਹੀਂ ਆਊਗੀ?
ਹਾਂਜੀ ਹਾਂਜੀ, ਨਹੀਂ, ਸਰਕਾਰੀ ਜੀ ਹੈ ਜੀ ਉਹ। ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।